ਮੈਂ ਵੇਖਾਂ ਤਾਕਤ ਸਿੰਘ ਦੀ ਕਿਆ ਸ਼ਾਨ ਏ, ਇੰਜ ਉਚਾਰੇ ਨੂੰ ਹਾਥੀ ਨਾਲ ਲੜਾਵਣਾ।
ਹੋ ਇਹਨੂੰ ਹਾਥੀ ਨਾਲ ਲੜਾਵਣਾ, ਜੋ ਬਣਿਆ ਸਿੰਘ ਸਰਦਾਰ, ਇਹਦੇ ਗਲੋਂ ਜੰਜੀਰਾਂ ਲਾ ਦਿਓ।
ਮੈਂ ਵੇਖਾਂ ਤਾਕਤ ਸਿੰਘ ਦੀ ਕਿਆ ਸ਼ਾਨ ਏ, ਇੰਜ ਉਚਾਰੇ ਨੂੰ ਹਾਥੀ ਨਾਲ ਲੜਾਵਣਾ।
ਇਹਨੂੰ ਹਾਥੀ ਨਾਲ ਲੜਾਵਣਾ, ਜੋ ਬਣਿਆ ਸਿੰਘ ਸਰਦਾਰ, ਇਹਦੇ ਗਲੋਂ ਜੰਜੀਰਾਂ ਲਾ ਦਿਓ।
ਇਹਦੇ ਗਲੋਂ ਜੰਜੀਰਾਂ ਲਾ ਦਿਓ ਤੇ ਦਿਓ ਹੱਥ ਤਲਵਾਰ, ਝਟ ਮੰਨ ਕੇ ਸ਼ਾਹ ਦੀ ਗੱਲ ਨੂੰ।
ਉਹ ਝਟ ਮੰਨ ਕੇ ਸ਼ਾਹ ਦੀ ਗੱਲ ਨੂੰ ਸਭ ਸੰਗਲ ਲਏ ਉਤਾਰ, ਹਾਠੂ ਸਿੰਘ ਨੇ ਗੁਰੂ ਧਿਆ ਲਿਆ।
ਹਾਥੂ ਸਿੰਘ ਨੇ ਗੁਰੂ ਧਿਆਲਿਆ, ਰੱਖਣਾ ਸਿਰ ਤੇ ਹੱਥ ਦਤਾਰ ਦੀ ਮੈਂ ਸੇਵਾ ਕਰਨੇ ਚੱਲਿਆ।
ਜੀ ਮੈਂ ਸੇਵਾ ਕਰਨੇ ਚੱਲਿਆ, ਬਣ ਕੌਮ ਦਾ ਸੇਵਾਦਾਰ, ਜੋ ਬੋਲੇ ਸੋ ਨਿਹਾਲ ਦੇ।
ਹਾਂ ਜੋ ਬੋਲੇ ਸੋ ਨਿਹਾਲ ਦੇ, ਸਿੰਘ ਰਿਆ ਜਕਾਰੇ ਮਾਰ, ਅੱਗੇ ਹਾਥੀ ਤੁਰਿਆ ਆਵੰਦਾ।
ਉਹ ਅੱਗੇ ਹਾਥੀ ਤੁਰਿਆ ਆਵੰਦਾ, ਦਾਰੂ ਪੀਤੀ ਬੇਸ਼ੁਮਾਰ, ਤੁਰਦਾ ਮਸਤੀ ਦੇ ਵਿੱਚ ਝੂਮ ਕੇ।
ਤੁਰਦਾ ਮਸਤੀ ਦੇ ਵਿੱਚ ਝੂਮ ਕੇ, ਉਹਨੂੰ ਤਾਕਤ ਤੇ ਹੰਕਾਰ, ਉਹਦੀ ਸੁੰਡ ਨਾਲ ਸ਼ਸਤਰ ਬੰਨਿਆ।
ਉਹਦੀ ਸੁਣ ਲੋ ਸ਼ਸਤਰ ਬੰਨਿਆ, ਜਨ ਸਿੰਘ ਤੇ ਕਰਨਾ ਵਾਰ, ਸਿੰਘ ਨੇ ਹਾਥੀ ਕਿਵੇਂ ਰੋਕਣਾ।
ਸਿੰਘ ਨੇ ਹਾਥੀ ਕਿਵੇਂ ਹੈ ਰੋਕਣਾ, ਸਭ ਸੋਚਣ ਸਿਪਾਹ ਸਲਾਰ ਬੈਠਾ ਸ਼ਾਹ ਅਬਦਾਲੀ ਵੇਖਦਾ।
ਉਹ ਬੈਠਾ ਸ਼ਾਹ ਅਬਦਾਲੀ ਵੇਖਦਾ, ਜੋ ਵਰਤ ਰਹੀ ਏ ਕਾਰ, ਹਾਠੂ ਸਿੰਘ ਹੈ ਬਾਣੀ ਗਾਵੰਦਾ।
ਹਾਥੀ ਸਿੰਘ ਹੈ ਬਾਣੀ ਗਾਵਦਾ, ਜੋ ਦਿੰਦੀ ਜਨਮ ਸਵਾਰ, ਹਾਂ ਸੂਰਾ ਸੋ ਪਹਿਚਾਨੀਏ।
ਸੂਰਾ ਸੋ ਪਹਿਚਾਨੀਐ, ਜੋ ਲੜਦਾ ਰਣ ਵਿਚਕਾਰ, ਦੋਵੇਂ ਆਮੋ ਸਾਹਮਣੇ ਪਹੁੰਚ ਗਏ।
ਦੋਵੇਂ ਆਮੋ ਸਾਹਮਣੇ ਪਹੁੰਚ ਗਏ, ਸਿੰਘ ਹਾਥੀ ਰਿਆ ਵੰਗਾਰ, ਹਾਥੀ ਲੱਗਾ ਵਾਰ ਚਲਾਵਣੇ।
ਉਹ ਹਾਥੀ ਲੱਗਾ ਵਾਰ ਚਲਾਵਣ, ਜਿਵੇਂ ਮਹਾਵਤ ਕਰੇ ਇਸ਼ਾਰ, ਸੁੰਡ ਦੇ ਨਾਲ ਜੋ ਸ਼ਸਤਰ ਬੰਨਿਆ।
ਸੁੰਡ ਦੇ ਨਾਲ ਜੋ ਸ਼ਸਤਰ ਬੰਨਿਆ, ਉਹਨੂੰ ਕਹਿੰਦੇ ਨੇ ਜਮਦਾਰ, ਹਾਥੀ ਵਾਰ ਚਲਾਉਂਦਾ ਸਿੰਘ ਤੇ।
ਉਹ ਹਾਥੀ ਵਾਰ ਚਲਾਉਂਦਾ ਸਿੰਘ ਤੇ, ਚਾਹੇ ਸਿੰਘ ਨੂੰ ਦੇਵਾਂ ਮਾਰ, ਹਾਠੂ ਸਿੰਘ ਨੇ ਵਾਰ ਬਚਾ ਲਿਆ।
ਹਾਠੂ ਸਿੰਘ ਨੇ ਵਾਰ ਬਚਾ ਲਿਆ ਤੇ ਮੂੰਹੋਂ ਛੱਡੇ ਜਕਾ ਸਿੰਘ ਨੇ ਤੇ ਚਲਾਈ ਯੋਰ ਦੀ।
ਸਿੰਘ ਨੇ ਤੇਗ ਚਲਾਈ ਯੋਰ ਦੀ, ਦਿੱਤੀ ਜੜੋਂ ਹੀ ਸੁੰਡ ਉਤਾਰ, ਹਾਥੀ ਭੱਜਿਆ ਚੀਕਾਂ ਮਾਰਦਾ।
ਉਹ ਹਾਥੀ ਭੱਜਿਆ ਚੀਕਾਂ ਮਾਰਦਾ, ਉਹਨੇ ਫੌਜ ਦਿੱਤੀ ਮਾਰ, ਮਹਿਮੇ ਸੰਗਤਾਂ ਦੇ ਵਿੱਚ ਗਾਉਣਗੇ।
ਹੋ ਮਹਿਮੇ ਸੰਗਤਾਂ ਦੇ ਵਿੱਚ ਗਾਉਣਗੇ।
ਵਾਹ ਬਈ।
ਮਹਿਮੇ ਸੰਗਤਾਂ ਦੇ ਵਿੱਚ ਗਾਉਣਗੇ ਲਿਖ ਕੇ ਉਹ ਯੋਧੇ ਦੀ ਵਾਰ, ਲਿਖ ਕੇ ਉਹ ਯੋਧੇ ਦੀ ਵਾਰ, ਲਿਖ ਕੇ
ਓ ਯੋਧੇ ਦੀ ਵਾਰ।